Akalidal
ਸੁਣ ਲਓ ਬਾਦਲ ਸਾਹਿਬ ਸਰਦਾਰਾ, ਲੱਗਦਾ ਸਭ ਨੂੰ ਬੜਾ ਪਿਆਰਾ।
ਹਲਕਾ ਲੰਬੀ, ਸੀਟ ਬਠਿੰਡਾ, ਜਿੱਤ ਪੱਕੀ ਹੈ ਜੀ ਬਿਲਕੁਲ। ਅੱਜ ਅਸੀਂ ਸਟਾਰ ਜਿਹੜਾ ਸਾਡਾ ਪ੍ਰਚਾਰਕ ਉਹ ਲਿਆਂਦਾ Rajnikanth, ਸਾਡੇ ਜਿਹੜੀ ਵੋਟਾਂ ਦੀ ਕੰਪੇਨ ਕਰ ਰਿਹਾ।
ਅਕਾਲੀ ਪਾਰਟੀ ਨੂੰ ਬੀਬਾ
ਲਓ ਜੀ, ਆਪਣੇ ਯਾਰ ਮਿੱਤਰ ਦੋਸਤ ਪਹੁੰਚਣੇ ਸ਼ੁਰੂ ਹੋ ਗਏ ਆ। ਪੂਰੀ ਜਿੱਤ ਯਕੀਨੀ ਹੈ ਪੂਰੀ ਵੱਡੀ ਲੀਡ ਨਾਲ Okay, thank you.
ਜਿੱਤ 100%।
ਤੱਕੜੀ ਤੇ ਮੋਹਰਾਂ ਲਾ ਕੇ ਤੇ ਬੀਬਾ harsimratkaurbadal ਨੂੰ ਜਿਤਾਓ। ਆ ਜਾਓ ਆ ਜਾਓ ਆ ਜਾਓ। ਮੈਂ ਇਹਨਾਂ ਨੂੰ ਸਮਝਾਈ ਜਾਂਦਾ, ਮੈਂ 10 ਸਾਲਾਂ ਡਿਊਟੀ ਤੁਸੀਂ ਸਾਂਭਣੀ ਹੈ, ਇਹ ਕੀ ਗਲਤ ਗੱਲ ਹੈ? ਹੁਣੇ ਸਿੱਖ ਲਓ।
ਜੇ ਤੇਰੇ ਨਾਲ ਲੱਗੀ ਆ ਤਾਂ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਆ ਤਾਂ ਠੱਗੀ ਰਹਿਣ ਦੇ।
ਹਾਂ, ਲਓ ਜੀ, ਸਾਡੇ ਬਰਾੜ ਸਾਹਿਬ ਰੈਡੀ ਹੈ ਦੋਨੇ, ਛੋਟਾ ਵੀ ਤੇ ਵੱਡਾ ਵੀ। ਆ ਜਾਓ ਆ ਜਾਓ ਸਰਪੰਚ ਸਾਹਿਬ। ਤੇ ਲੰਬੀ ਦੇ ਵਿੱਚ ਨਾ ਗੋਲ ਗੱਪੇ ਬੜੇ ਮਸ਼ਹੂਰ ਆ, ਜਿੰਨੇ ਵੀ ਕਹਿ ਦਈਏ ਓਨੇ ਮਸ਼ਹੂਰ ਆ, ਕਿ ਨਹੀਂ ਮੁੰਡਿਓ? ਹਾਂ ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਤਰੱਕੀ ਦੇਣ ਜੀ। ਤੇ ਅੱਜ ਹੈਗਾ ਜੀ ਦੂਜਾ ਦਿਨ ਡੋਰ ਟੂ ਡੋਰ। ਕੱਲ੍ਹ ਸ਼ਾਮ ਨੂੰ ਕੈਂਸਲ ਕਰਨਾ ਪੈ ਗਿਆ, ਤਾਂ ਕਰਕੇ ਫਿਰ ਅੱਜ ਸ਼ੁਰੂ ਕਰ ਰਹੇ ਹਾਂ ਦੋਹਰੀ ਵਾਰੀ। ਤੇ ਅੱਜ ਥੋੜ੍ਹਾ ਕਾਫਲਾ ਵੱਡਾ ਹੋਊਗਾ, ਕਿਉਂਕਿ ਕੱਲ੍ਹ ਉੱਧਰ ਜਾਣਾ ਪੈ ਗਿਆ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਕੱਲ੍ਹ ਜਿਹੜੀ ਮੰਦਭਾਗੀ ਘਟਨਾ ਹੋਈ ਆਪਣੇ ਪਿੰਡ, ਉਹਦੇ ਕਰਕੇ। ਤੇ ਬਾਕੀ ਵੇਖਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਤੇ ਮੌਸਮ ਦੇਖ ਲਓ ਤੁਸੀਂ, ਬੱਦਲ ਐ ਫੁੱਟਾਂ ਵਾਂਗੂ ਹੋਏ ਪਿਆ ਅੱਜ ਤਾਂ, ਜਿਵੇਂ ਦੁੱਧ ਪਾਟਿਆ ਹੁੰਦਾ। ਆਹ ਦੇਖੋ, ਲੀਲਾ ਲੀਲਾ ਆਸਮਾਨ। ਤੇ ਸੁਖਪ੍ਰੀਤ ਜੀ ਪਹੁੰਚ ਰਹੇ ਨੇ। ਭੱਜਿਆ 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 ਭੱਜਿਆ, ਲੇਟ ਐ। ਥੋੜੇ ਸਮੇਂ ਦੇ ਵਿੱਚ ਵਿੱਚ ਡੋਰ ਟੂ ਡੋਰ ਕਰ ਦਿਆਂਗੇ ਸ਼ੁਰੂ, ਲੈ ਕੇ ਪਰਮਾਤਮਾ ਦਾ ਨਾਮ। ਅੱਜ ਮੌਸਮ ਵੀ ਠੀਕ ਹੈ, ਥੋੜੀ ਗਰਮੀ ਘੱਟ ਹੈ, ਤੇ ਬਾਕੀ ਸਹੀ ਤਾਂ ਪਤਾ ਲੱਗੂਗਾ ਹੋਰ ਘੰਟੇ ਤਾਈਂ ਕਿੰਨੀ ਕੁ ਵੱਧਦੀ ਹੈ। ਆ ਜਾ ਕਰਾਂ ਤੇ ਜੁੜੇ ਰਹੋ ਦੋਸਤੋ, ਥੋੜੇ ਸਮੇਂ ਵਿੱਚ ਵਿੱਚ ਹੁੰਨੇ ਤੁਹਾਡੇ ਫਿਰ ਰੂਬਰੂ। ਲਓ ਜੀ, ਆਪਣੇ ਯਾਰ ਮਿੱਤਰ ਦੋਸਤ ਪਹੁੰਚਣੇ ਸ਼ੁਰੂ ਹੋ ਗਏ ਆ ਤੇ ਤਿਆਰੀ ਇਹਨਾਂ ਦੀ ਫੁੱਲ ਹੈ। ਹੋਰ ਅੱਗੇ ਬਈ ਕੀ ਹਾਲ ਹੈ? ਠੀਕ ਹੋ? ਹੋਰ ਸੁਣਾਓ ਜੀ, ਥਾਣਾ ਜੀ ਕੀ ਹਾਲ ਹੈ? ਸੈੱਟ ਹੋ? ਚੜ੍ਹਦੀ ਕਲਾ? ਚਲੋ ਆ ਜਾਓ ਫਿਰ ਮੁੰਡਿਓ। ਲਓ ਵੀ ਅੱਜ ਇਕੱਠ ਬਹੁਤ ਹੈ। ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਚੜ੍ਹਦੀ ਕਲਾ ਚਾਚਾ ਜੀ, ਸਤਿ ਸ੍ਰੀ ਅਕਾਲ।
ਹੋਊ ਤਾਂ ਸਹੀ ਹੈਗਾ, ਪਰ ਹੋਊ ਤਾਂ ਠੀਕ ਹੈ।
ਹਾਂਜੀ, ਠੀਕ ਹੋ ਨੌਜਵਾਨੋ?
ਹਾਂ, ਠੀਕ ਹੈ, ਠੀਕ ਹੈ।
ਠੀਕ ਆ ਹੁਣ?
ਹਾਂ, ਵਧੀਆ ਵਧੀਆ, ਓਕੇ ਜਮਾ।
ਚਲੋ ਹੋ ਹੀ ਜਾਂਦਾ, ਕੰਧਾਂ ਕੰਧਾਂ ਬਹੁਤ ਉੱਚੀਆਂ।
ਉਹ ਗੱਲ ਕੱਲ ਪਤਾ ਲੱਗਿਆ ਜਦੋਂ ਜਾ ਕੇ ਉੱਥੇ ਉਹ ਨਹੀਂ ਖੜੋ ਹੈਗੇ, ਜਦੋਂ ਪੁੱਛਿਆ ਤੁਸੀਂ ਕੀਤੀ ਹੈਗੀ ਉਹ ਤੋਂ ਕਿਸੇ ਦਾ।
ਲਓ ਵੀ, ਓਹ ਬੱਲੇ ਬੱਲੇ, ਮਾਨ ਸਾਹਿਬ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਲਓ ਜੀ, ਲੈ ਕੇ ਰੱਬ ਦਾ ਨਾਂ ਤੇ ਕਰਤਾ ਸ਼ੁਰੂ ਡੋਰ ਟੂ ਡੋਰ। ਪਹੁੰਚ ਰਹੇ ਆਪਣੇ ਬੰਦੇ, ਇਕੱਠ ਬਹੁਤ ਹੈ। ਉਸ ਹਿਸਾਬ ਨਾਲ ਫਿਰ ਹੁਣ ਰਹਿ ਦਿਨ ਵੀ ਥੋੜ੍ਹੇ ਰਹਿ ਗਏ ਵੋਟਾਂ 'ਚ ਤੇ ਸਾਰਿਆਂ ਦੀ ਤਿਆਰੀ ਫੁੱਲ ਹੈ। ਬੀਬਾ harsimratkaurbadal, ਹਲਕਾ ਲੰਬੀ, ਸੀਟ ਬਠਿੰਡਾ, ਜਿੱਤ ਪੱਕੀ ਹੈ ਜੀ ਬਿਲਕੁਲ। ਚਲੋ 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 ਮਾਨ ਸਾਹਿਬ। ਹਾਈ ਐਸ਼ਵੀਰ, WhatsApp Dude? ਆ ਜਾਓ ਆ ਜਾਓ ਆ ਜਾਓ, ਇੱਕ ਤਾਂ ਘਰਾਂ ਤੋਂ ਨਿਕਲਦੇ ਨਹੀਂ। ਆਓ ਜੀ ਮਿਸਤਰੀ ਜੀ। ਚਾਚਾ ਜਗਵੀਰ ਸਿੰਘ ਮਾਨ, ਯੂਥ ਪ੍ਰਧਾਨ Shiromani Akalidal. Door to door, door to door, door to door. ਆ ਜਾਓ ਆ ਜਾਓ ਆ ਜਾਓ ਆ ਜਾਓ। ਮਾਨ ਸਾਹਿਬ ਕਿਵੇਂ ਹੋ?
Okay sir, okay and good.
How feel? Good. ਕੀ ਲੱਗਦਾ ਹੈ ਰਿਸਪੌਂਸ ਜੀ?
ਬਹੁਤ ਵਧੀਆ।
ਪੂਰੀ ਜਿੱਤ ਯਕੀਨੀ ਹੈ?
ਜੀ, 100%।
ਪੂਰੀ ਵੱਡੀ ਲੀਡ ਨਾਲ? Okay, thank you. ਤੱਕੜੀ ਤੇ ਮੋਹਰਾਂ ਲਾ ਕੇ ਤੇ ਬੀਬਾ harsimratkaurbadal ਨੂੰ ਜਿਤਾਓ। ਚਲੋ ਚਲੋ ਨੌਜਵਾਨੋ, ਆ ਜਾਓ ਆ ਜਾਓ ਆ ਜਾਓ। ਇੱਧਰ ਸਾਡਾ ਛੋਟਾ ਵਰਕਰ ਵੀ ਫਿਰਦਾ ਐਸ਼ਵੀਰ ਸਿੰਘ ਮਾਨ ਸਾਹਿਬ। ਮੈਂ ਇਹਨਾਂ ਨੂੰ ਸਮਝਾਈ ਜਾਂਦਾ, ਮੈਂ 10 ਸਾਲਾਂ ਡਿਊਟੀ ਤੁਸੀਂ ਸਾਂਭਣੀ ਹੈ, ਇਹ ਕੀ ਗਲਤ ਗੱਲ ਹੈ? ਹੁਣੇ ਸਿੱਖ ਲਓ, ਆਦਤ ਪਾ ਲਓ। ਲਓ ਜੀ, ਇਹ ਹੈਗਾ ਸਾਡੇ ਪਿੰਡ ਦਾ ਵਿਹੜੇ ਵਾਲਾ ਚੌਂਕ ਤੇ ਇੱਥੇ ਜ਼ਿਆਦਾਤਰ ਮਤਲਬ ਕੋਈ ਆਉਂਦਾ ਬਾਹਰੋਂ ਤਾਂ ਇੱਥੇ ਹੀ ਕੋਈ ਪ੍ਰੋਗਰਾਮ ਹੁੰਦਾ। ਇੱਥੇ ਸਟੇਜ ਦਾ ਕੰਮ ਕਰਦੀ ਹੈ, ਸੀੜੀਆਂ ਪੌੜੀਆਂ, ਤੇ ਇੱਥੇ ਜਿੱਥੇ ਮੈਂ ਖੜਾ ਇੱਥੇ ਖੜ੍ਹ ਕੇ ਫਿਰ ਐਂ ਲੋਕ ਭਾਸ਼ਣ ਦਿੰਦੇ ਆ। ਆਵੇ ਤਿੰਨ ਰਾਹ ਲੱਗਦੇ ਇਹਨੂੰ।
ਚਲੋ ਚਲੋ ਚਲੋ,
ਉਹ ਪਿੱਛੇ ਖੜਦੇ ਉਹਨਾਂ ਨੂੰ ਬੁਲਾ ਯਾਰ ਸਾਰਿਆਂ ਨੂੰ।
ਸਟਿੱਕਰਾਂ ਪਿੱਛੇ ਜਦੋਜਹਿਦ ਹੋ ਰਹੀ ਹੈ। ਚਲੋ ਚਲੋ ਆਜੋ ਯਾਰ, ਡਾਓ ਦੋ ਖਿੱਚੋ ਕੰਮ, ਗਰਮੀ ਵਧੀ ਜਾਂਦੀ ਹੈ। ਬੱਗਾ ਜੀ, ਬੱਗਾ ਜੀ ਪਹੁੰਚ ਗਏ। ਬੱਗੇ ਜੀ ਕੀ ਹਾਲ ਹੈ?
ਬਹੁਤ ਵਧੀਆ ਜੀ ਮਾਨ ਸਾਹਿਬ ਜੀ, ਬਹੁਤ ਵਧੀਆ ਜੀ।
ਸੈੱਟ ਹੋ? ਨਿਭਾਓ ਪੂਰੀ ਡਿਊਟੀ। ਚਲੋ ਬਈ,
ਸਟਿੱਕਰ ਦਿਓ ਮਹਾਰਾਜ ਜੀ ਦੋ ਕੁ।
ਲੈ Rajnikanth ਖੜਾ ਸਾਹਮਣੇ, ਸੋ Rajnikanth ਨਾਲ ਮਿਲਾ ਰਹੇ ਆ। ਹੋਰ ਜੀ ਕੀ ਹਾਲ ਹੈ? ਤਕੜੇ ਹੋ?
ਵਧੀਆ ਜੀ ਵਧੀਆ। ਹੋਰ
ਸੈੱਟ ਹੋ? ਜਮਾ ਭੁਲੇਖਾ Rajnikanth ਦਾ ਪੈਂਦਾ ਕਿ ਨਹੀਂ? ਅੱਜ ਅਸੀਂ ਸਟਾਰ ਜਿਹੜਾ ਸਾਡਾ ਪ੍ਰਚਾਰਕ ਉਹ ਲਿਆਂਦਾ Rajnikanth, ਸਾਡੇ ਜਿਹੜੀ ਵੋਟਾਂ ਦੀ ਕੰਪੇਨ ਕਰ ਰਿਹਾ ਸਾਡਾ ਯਾਰ।
ਅਕਾਲੀ ਪਾਰਟੀ ਨੂੰ ਬੀਬਾ harsimratkaurbadal. ਠੀਕ ਹੈ ਬਈ।
ਓਕੇ ਰਿਪੋਰਟਰ ਜੀ,
ਹਾਂਜੀ ਹਾਂਜੀ, ਓਕੇ ਵੀ ਜੀ, ਓਕੇ। ਖਿੱਚੀ ਦਰਿਆਣਾ ਮੀਟਰ।
ਬਸ ਚੱਕ ਦੇ ਫੱਟੇ।
ਹੋਰ ਸਹੀ ਹੈ, ਸਹੀ ਹੈ।
ਸਹੀ ਹੈ ਨਾ?
ਠੀਕ ਹੈ ਨਾ? ਜੇ ਤੇਰੇ ਨਾਲ ਲੱਗੀ ਆ ਤਾਂ ਲੱਗੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਆ ਤਾਂ ਠੱਗੀ ਰਹਿਣ ਦੇ।
ਹਾਂ, ਵਾਹ ਵਾਹ। ਤਕਰੀਬਨ 10-12 ਸਾਲਾਂ ਬਾਅਦ ਹਰਦੀਪ ਮੋਟਾ ਟੱਕਰਿਆ ਸਾਨੂੰ। ਹਰਦੀਪ ਜੀ ਕੀ ਹਾਲ ਹੈ?
ਵਧੀਆ ਵੀ ਵਧੀਆ ਮਾਨ ਸਾਹਿਬ।
ਪਹਿਲਾਂ ਤੁਸੀਂ ਆਪਦਾ ਸਪਸ਼ਟੀਕਰਨ ਦਿਓ, ਤੁਸੀਂ ਕਿਹੜੀ ਪਾਰਟੀ ਨਾਲ ਹੋ?
ਮੈਂ ਸ਼੍ਰੋਮਣੀ akalidal ਪੰਥਕ ਪਾਰਟੀ ਨਾਲ।
ਤੇ ਹੋਰ ਮਾਨ ਸਾਹਿਬ ਆ ਜਾਓ, ਕੋਈ ਬੱਠਲ ਪੈ ਕੇ ਜ਼ਿਆਦਾ
ਕੀ ਹੋ ਗਿਆ?
ਧੰਨਵਾਦ ਧੰਨਵਾਦ ਜੀ।
ਥੋੜਾ ਤਾਂ ਬੱਠਲ ਹੀ ਚਾਹੀਦਾ। ਲਓ ਜੀ, ਸਾਡੇ ਬਰਾੜ ਸਾਹਿਬ ਰੈਡੀ ਹੈ ਦੋਨੇ, ਛੋਟਾ ਵੀ ਤੇ ਵੱਡਾ ਵੀ। ਤੇ ਹੁਣ ਗਾਂਹ ਨੂੰ ਡਿਊਟੀ ਇਹਨਾਂ ਨੇ ਸਾਂਭਣੀ ਹੈ। ਸ਼੍ਰੋਮਣੀ akalidal, ਬਰਾੜ ਸਾਹਿਬ ਇੱਧਰ ਝਾਕੋ, ਵੈਰੀ ਗੁੱਡ। ਲਓ ਜੀ, ਅਖੀਰਲੀ ਗਲੀ ਹੈ ਅੱਜ ਦੇ ਦਿਨ ਦੀ। ਆ ਜਾਓ ਆ ਜਾਓ
ਹਾਂਜੀ।
akalidal
ਸੁਣ ਲਾ ਬਾਦਲ ਸਾਹਿਬ ਸਰਦਾਰਾ, ਲੱਗਦਾ ਸਭ ਨੂੰ ਬੜਾ ਪਿਆਰਾ। ਆਵੇਂ ਵੋਟਾਂ ਲੈਣ ਤੂੰ ਜਦੋਂ ਵੀ ਤੈਨੂੰ ਕਦੇ ਨਾ ਮੋੜਾਂ ਵੇ ਵੱਡਿਆ ਜਰਨੈਲਾ। ਓਹ।
ਆ ਜਾਓ ਆ ਜਾਓ ਆ ਜਾਓ,
ਮਨੀਸ਼,
ਲਾਓ ਸਨੇਜ ਲਾਓ ਜੀ।
ਕੱਲ ਉਧਰ ਦੀ ਆਸ ਤਾਂ ਗਏ ਸਨ ਉਹਦੀ।
ਆ ਜਾਓ ਆ ਜਾਓ ਸਰਪੰਚ ਸਾਹਿਬ, ਲਾਓ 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 ਸਟਿੱਕਰ ਲਾਓ, ਲਾਓ ਰਾਜੇ ਸਟਿੱਕਰ ਲਾਓ, ਛੱਡ ਦੇ। ਵੈਰੀ ਗੁੱਡ, ਆ ਜਾਓ ਆ ਜਾਓ। ਹਾਂਜੀ ਦੋਸਤੋ, ਤੜਕੇ ਵਿਹਲੇ ਹੋ ਗਏ ਸੀ, ਆ ਕੇ ਥੱਕ ਗਏ ਸੀ, ਫਿਰ ਰੋਟੀ ਰੂਟੀ ਖਾ ਕੇ ਸੌਂ ਗਏ। ਤੇ ਹੁਣ ਉੱਠੇ ਆ 4:30 4:15। ਤੇ ਹੁਣ ਕੀ ਕਰਦੇ ਕੰਮ ਕਰ। ਤੇ ਬਾਕੀ ਮੌਸਮ ਬਦਲ ਗਿਆ, ਇੱਕ ਤਾਂ ਬੱਦਲ ਜਿਹਾ ਹੋਇਆ ਪਿਆ ਵੇ, ਇੱਕ ਰੇਤਾ ਚੜ੍ਹਿਆ ਪਿਆ।
ਪਰ ਲੋ ਉਨੀ ਹੈ। ਬਾਕੀ ਹੁਣ ਜਾ ਰਹੇ ਹਾਂ ਜੀ ਅਸੀਂ ਡੱਬ ਵਾਲੀ, ਕੰਮ ਹੈ ਇੱਕ ਦੋ, ਨਾਲੇ ਉਹ ਕਰਿਆ ਅੱਗੇ, ਨਾਲੇ ਜਾਣਾ ਵਿਪਨ ਕੋਲੇ, ਸਟਿੱਕਰਾਂ ਵਾਲੇ ਕੋਲੇ, ਦੇਖਦੇ ਹਾਂ। ਲਓ ਵੀ ਆਪਾਂ ਡੱਬ ਵਾਲੀ ਪਹੁੰਚ ਗਏ ਸੀ, ਕੰਮ ਮਾੜਾ ਜਿਹਾ ਸੀ, ਮੈਡੀਸਨ ਫੜਨੀ ਸੀ ਫੜ ਲਈ, ਹੁਣ ਜਾ ਰਹੇ ਹਾਂ ਵਾਪਸ। ਤੇ ਬਾਕੀ ਆਪਣੇ ਕਿਸਾਨ ਵਿਚਾਰੇ ਲੱਗੇ ਪਏ ਆ। ਆਹ ਦੇਖੋ ਕਿੰਨੀ ਗਰਮੀ ਹੈ, ਐਂ ਆ ਵਾ ਸਰਕਾਰਾਂ ਨਾਲ ਮੱਥਾ ਲਾਉਣਾ ਸੌਖੀ ਗੱਲ ਨਹੀਂ। ਬਾਕੀ ਹੁਣ ਆਪਾਂ ਭਾਲਦੇ ਫਿਰਦੇ ਜੀ ਅੰਬ ਚਾਰੀ, ਚਾਰੀ ਅੰਬ ਮਿਲ ਜਾਣ ਉਹ ਲੈ ਕੇ ਫਿਰ ਜਾਂਦੇ ਹਾਂ ਪਿੰਡ ਤੇ ਜਾ ਕੇ ਕੋਈ ਕੰਮ ਕਾਰ ਕਰਾਂਗੇ। ਤੇ ਤੁਹਾਡੇ ਰੂਬਰੂ ਹੋਵਾਂਗੇ ਜੀ ਕੱਲ੍ਹ ਨੂੰ। ਅੱਜ ਲਈ ਇੰਨਾ ਹੀ, ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮਾਫੀ, ਪਰਮਾਤਮਾ ਨੂੰ ਤਰੱਕੀ ਬਖਸ਼ੇ ਜੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਜਿੱਦਾਂ ਪਿਆਰ ਕਰਦੇ ਹੋ ਇੱਦਾਂ ਹੀ ਪਿਆਰ ਕਰਦੇ ਰਹੋ, ਬਣਾਈ ਰੱਖੋ ਤੇ ਬਲੌਗ ਨੂੰ ਜੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ, ਗਰਮੀ ਹੋਵੇ ਸਰਦੀ ਹੋਵੇ ਆਪਾਂ ਬਲੌਗ ਰੋਜ਼ ਅਪਲੋਡ ਕਰਨਾ ਹੀ ਹੁੰਦਾ। ਤਾਂ ਕਰਕੇ ਮੇਰੀ ਬੇਨਤੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਹਨਾਂ ਨਾਲ ਨਾਲੇ ਤਾਂ ਹੌਸਲਾ ਮਿਲਦਾ ਹੈ ਤੇ ਨਾਲੇ ਆਪਣਾ ਬਲੌਗ ਅੱਗੇ ਵੱਲ ਵੱਧਦਾ ਜਾਂਦਾ, ਆਪਣੇ ਸਬਸਕ੍ਰਾਈਬਰ ਵੀ ਵੱਧਦੇ ਜਾਂਦੇ ਆ, ਫਿਰ ਆਪਾਂ ਨਾਮ ਵੀ ਕੱਢਾਂਗੇ। ਓਕੇ ਦੋਸਤੋ, ਬਹੁਤ ਬਹੁਤ ਧੰਨਵਾਦ। ਹੁਣ ਅਸੀਂ ਜਾਂਦੇ ਹਾਂ ਜੀ ਪਿੰਡ ਨੂੰ, ਬਸ ਲੈ ਕੇ ਅੰਬ। ਬਾਏ ਬਾਏ, ਟਾਟਾ। ਅਸੀਂ ਪਹੁੰਚ ਗਏ ਸੀ ਲੰਬੀ, ਤੇ ਲੰਬੀ ਦੇ ਵਿੱਚ ਨਾ ਗੋਲ ਗੱਪੇ ਬੜੇ ਮਸ਼ਹੂਰ ਆ, ਜਿੰਨੇ ਵੀ ਕਹਿ ਦਈਏ ਓਨੇ ਮਸ਼ਹੂਰ ਆ, ਕਿ ਨਹੀਂ ਮੁੰਡਿਓ? ਹਾਂ, ਤੇ ਬੰਦਾ ਨਾਂ ਹੈਗਾ ਰਾਜੂ ਇਹਦਾ, ਤੇ ਘੰਟਾ ਰੇਹੜੀ ਮਸਾਂ ਲਾਉਂਦਾ ਹੋਣਾ ਵਿਚਾਰਾ ਇਹ, ਤੇ ਲਾਈਨ ਲੱਗ ਜਾਂਦੀ ਹੈ। ਤੇ ਅੱਜ ਵੀ ਬੰਦੇ ਬਹੁਤ ਆਏ ਬੈਠੇ, ਮੈਂ ਤਾਂ ਬਹੁਤ ਚਿਰ ਬਾਅਦ ਆਇਆ, ਘੱਟੋ ਘੱਟ ਨਾ ਵਾਲਾ ਤਾਂ ਕੋਈ 6 ਮਹੀਨੇ ਬਾਅਦ ਆਇਆ ਹੋਊਂਗਾ। ਆਹ ਬੰਦਾ ਬਈ, ਦੋ ਜਾਣੇ ਆ ਇਹ, ਗਵਾਲੀਅਰ ਚਾਟ ਭੰਡਾਰ, ਤੇ ਸਵਾਦ ਇੰਨੇ ਬਣਾਉਂਦੇ ਗੱਲੇ ਛੱਡ ਦਿਓ। ਜੇ ਤੁਸੀਂ ਕਦੇ ਲੰਬੀ ਆਏ ਤਾਂ ਖਾ ਕੇ ਜ਼ਰੂਰ ਵੇਖਿਓ, ਸਿਰਾ ਲਾ ਦਿੰਦੇ ਆ।